ਵੀਰ ਜੀ, ਅੱਜ ਗੱਭਣ ਝੋਟੀਆਂ ਦੋ ਲੈ ਕੇ ਆਏ, ਬਹੁਤ ਚੰਗੀਆਂ। ਬਸ ਸੂਈਆਂ ਵੀ ਵੀਰ ਜੀ ਛੇ ਸੱਤ ਹੈਗੀਆਂ ਸਾਰੀਆਂ। ਕੈਮਰਾ ਘੁਮਾ ਦਿਓ, ਚੋਇਆ ਗਿਆ ਮਾਲ ਵੀਰ ਜੀ ਸਾਰਾ। ਵੀਡੀਓ ਬਣਾਉਣ ਤੋਂ ਥੋੜੀ ਲੇਟ ਹੋ ਗਏ ਵੀਰ ਜੀ। ਗੱਭਣ ਝੋਟੀ ਵਿਖਾਓ ਵੀਰ ਜੀ, 16-17 ਕਿਲੋ ਦੁੱਧ ਦੇਣ ਵਾਲੀ। ਵੱਡੇ ਵੀਰ, ਚੰਗੀ ਤਰ੍ਹਾਂ ਵਿਖਾ ਦਿਆ ਸਾਰੀ। ਬਹੁਤ ਵੱਡੀ ਕੱਦ ਵਾਲੀ, ਛੋਟੀ ਨਾ ਸਮਝੇ ਵੀਰ ਜੀ ਇਹਨੂੰ। ਵੀਰ ਜੀ, ਇਹਦਾ ਰੇਟ ਫੋਨ ਤੇ ਕਰਾਂਗੇ, ਬਾਕੀਆਂ ਦਾ ਦੱਸ ਦੇਣੇ, ਠੀਕ ਹੈ ਵੀਰ ਜੀ। ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਵੀਰ ਜੀ। 8-9 ਮਹੀਂ ਸੱਜਰਾਂ ਵੀ ਹੈਗੀਆਂ, ਉਹਨਾਂ ਦੀ ਸਵੇਰੇ ਵੀਡੀਓ ਵਿਖਾਵਾਂਗੇ ਵੀਰ ਜੀ। ਕੈਮਰਾ ਘੁਮਾ ਦਿਓ, ਸਾਰੇ ਬੱਚੇ ਬੁੱਚੇ ਵਿਖਾ ਦਿਓ ਛੋਟੇ। ਆ ਵੀ ਬੈਠੀਆਂ ਮਹੀਂ ਵੀਰ ਜੀ, ਇਹ ਵੀ ਵਿਖਾ ਦਿਓ ਸਾਰੇ। ਇੱਕ ਗੱਭਣ ਮਹਿੰ ਵੀਰ ਜੀ ਹੋਰ ਵਿਖਾਓ। ਤੀਜਾ ਸੂਆ ਸੂਣੀ ਵੀਰ ਜੀ, ਬਹੁਤ ਚੰਗੀ ਮਹਿੰ। ਇੱਕ ਹਫ਼ਤਾ ਕੱਢਦੀ ਮਹਿੰ ਵੀਰ ਜੀ, ਨੀਲੀ ਰਾਵੀ ਚ ਆਉਂਦੀ ਵੀਰ ਜੀ। ਵਿਖਾਓ ਵੀਰ ਜੀ ਚੰਗੀ ਤਰ੍ਹਾਂ ਤਸੱਲੀ ਨਾਲ ਸਾਰੀ ਮੱਝ। ਵੀਰ ਜੀ, ਇਹਦਾ ਛੋਟਾ ਜਿਹਾ ਮੁੱਲ ਕਰਨਾ, ਕੋਈ 90, 95, 86,000 ਰੁਪਇਆ ਲੈਣਾ ਵੀਰ ਜੀ। 13-14 ਕਿਲੋ ਦੁੱਧ ਵਾਲੀ ਮਹਿੰ ਆ ਵੀਰ ਜੀ। ਅਜੇ 10 ਦਿਨ ਨਹੀਂ ਮਹਿੰ ਸੂੰਦੀ ਵੀਰ ਜੀ, ਪਿੱਛੇ ਦੀ ਥਣਾਂ ਦੀ ਗਰੰਟੀ ਹੋਊਗੀ। 86,000 ਰੁਪਇਆ ਲੈਣਾ ਜੀ। ਨੰਬਰ ਆਪਣਾ 9856917707, ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਵੀਰ ਜੀ। ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਵੱਧ ਤੋਂ ਵੱਧ ਕਰਿਆ ਕਰੋ ਵੀਰ ਜੀ। ਵੀਰ ਜੀ, 8-9 ਮਹੀਂ ਸੂਈਆਂ ਵੀ ਹੋਈਆਂ ਵੀਰ ਜੀ, ਉਹਨਾਂ ਦੀ ਤੁਹਾਨੂੰ ਕੱਲ੍ਹ ਨੂੰ ਵੀਡੀਓ ਪਾਵਾਂਗੇ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।